Punjab State Ministerial Pensioner Association ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਨਿਰਮਲ ਸਿੰਘ ਆਨੰਦ ਦੀ ਯੋਗ ਅਗਵਾਈ ਹੇਠ ਹੋਈ, ਜਿਸ ਵਿੱਚ ਨਿਰਮਲ ਸਿੰਘ ਆਨੰਦ ਕਾਰਜਕਾਰੀ ਪ੍ਰਧਾਨ, ਰਮੇਸ਼ ਗਿੱਲ ਜਨਰਲ ਸਕੱਤਰ, ਬਲਬੀਰ ਸਿੰਘ ਵਿੱਤ ਸਕੱਤਰ, ਹਰਵਿੰਦਰ ਸਿੰਘ ਜੋਸ਼ਨ ਮੁੱਖ ਸਲਾਹਕਾਰ, ਜੋਗੇਸ਼ ਭਾਟੀਆ ਮੁੱਖ ਜਥੇਬੰਦਕ ਸਕੱਤਰ, ਮਨਜੀਤ ਸਿੰਘ ਪ੍ਰੈਸ ਸਕੱਤਰ, ਦੀਪ ਸਿੰਘ ਜ਼ਿਲ੍ਹਾ ਕਾਨੂੰਨੀ ਸਲਾਹਕਾਰ, ਸੋਮਨਾਥ ਰੋਲੀਆ ਸੀਨੀਅਰ ਮੀਤ ਪ੍ਰਧਾਨ ਅਤੇ ਰਘਬੀਰ ਸਿੰਘ ਕਾਨੂੰਨੀ ਸਲਾਹਕਾਰ ਅਤੇ ਭਰਾਤਰੀ ਜਥੇਬੰਦੀ ਪੀਐਸਐਮਐਸਯੂ ਦੇ ਪ੍ਰਧਾਨ ਸ਼੍ਰੀ ਜਗਦੀਸ਼ ਠਾਕੁਰ ਨੇ ਹਾਜ਼ਰ ਆਏ ਮੈਂਬਰਾਂ ਨੂੰ ਸੰਬੋਧਨ ਕੀਤਾ ਅਤੇ ਭਾਰਤ ਪਾਕਿਸਤਾਨ ਲੜਾਈ ਵਿੱਚ ਸ਼ਹੀਦ ਹੋਏ ਫੌਜੀਆਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਹਾਲਾਤ ਠੀਕ ਹੋਣ ਲਈ ਪਰਮਾਤਮਾ ਦਾ ਧੰਨਵਾਦ ਕੀਤਾ। ਉਪਰੰਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਿਰਮਲ ਸਿੰਘ ਆਨੰਦ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਪੈਨਸ਼ਨਰਾਂ ਅਤੇ ਮੁਲਾਜ਼ਮਾਂ ਨੂੰ ਏਰੀਅਰ ਦੇਣ ਦੀ ਜੋ ਨੀਤੀ ਅਪਣਾਈ ਗਈ ਹੈ, ਉਹ ਠੀਕ ਨਹੀਂ ਹੈ ਅਤੇ ਜਥੇਬੰਦੀ ਉਸ ਨੀਤੀ ਨੂੰ ਰੱਦ ਕਰਦੇ ਹੋਏ ਮੰਗ ਕਰਦੀ ਹੈ ਕਿ ਛੇਵੇਂ ਪੇ ਕਮਿਸ਼ਨ ਸੰਬੰਧੀ ਪੈਨਸ਼ਨਰ ਦਾ ਬਣਦਾ ਏਰੀਅਰ ਇੱਕ ਕਿਸ਼ਤ ਵਿੱਚ ਇਕੱਠਾ ਹੀ ਦਿੱਤਾ ਜਾਵੇ। ਲੀਵ ਇਨਕੈਸ਼ਮੈਂਟ ਦਾ ਬਣਦਾ ਏਰੀਅਰ ਫਰਵਰੀ ਮਹੀਨੇ ਵਿੱਚ ਪੱਤਰ ਜਾਰੀ ਹੋਣ ਦੇ ਬਾਵਜੂਦ ਵੀ ਕਿਸੇ ਪੈਨਸ਼ਨਰ ਨੂੰ ਹਾਲੇ ਤੱਕ ਵੀ ਨਹੀਂ ਮਿਲਿਆ। ਬਣਦਾ 13% ਡੀਏ ਤੁਰੰਤ ਰਿਲੀਜ਼ ਕਰਨ ਦੀ ਮੰਗ ਕੀਤੀ ਅਤੇ ਉਹਨਾਂ ਮੈਡੀਕਲ ਭੱਤਾ 3000 ਰੁਪਏ ਪ੍ਰਤੀ ਮਹੀਨਾ ਦੇਣ, ਮੈਡੀਕਲ ਕੈਸ਼ਲੈਸ ਹੈਲਥ ਸਕੀਮ ਸੋਧ ਕੇ ਲਾਗੂ ਕਰਨ ਆਦਿ ਹੋਰ ਮੰਗਾਂ ਤੁਰੰਤ ਪ੍ਰਵਾਨ ਕਰਨ ਦੀ ਅਪੀਲ ਕੀਤੀ। ਇਸ ਮੌਕੇ ਨਿਰਮਲ ਸਿੰਘ ਆਨੰਦ, ਰਮੇਸ਼ ਗਿੱਲ, ਬਲਬੀਰ ਸਿੰਘ, ਹਰਵਿੰਦਰ ਸਿੰਘ ਜੋਸ਼ਨ, ਜੋਗੇਸ਼ ਭਾਟੀਆ, ਮਨਜੀਤ ਸਿੰਘ, ਦੀਪ ਸਿੰਘ, ਰਘਬੀਰ ਸਿੰਘ, ਸੋਮਨਾਥ ਰੋਲੀਆ, ਕੁਲਦੀਪ ਸਿੰਘ, ਨਰਿੰਦਰ ਸਿੰਘ, ਕੁਲਵੰਤ ਸਿੰਘ ਵਿਰਕ, ਨਰਿੰਦਰ ਸਿੰਘ ਗਿੱਲ, ਬਲਵਿੰਦਰ ਸਿੰਘ ਚੰਡੇਰ, ਦਲਜੀਤ ਸਿੰਘ ਬਾਬਾ ਬਕਾਲਾ, ਮਹਿੰਦਰ ਸਿੰਘ ਬੇਦੀ, ਸੁਰਿੰਦਰਪਾਲ ਅਰੋੜਾ, ਹਰਜਿੰਦਰ ਸਿੰਘ, ਵਰਿੰਦਰ ਕੁਮਾਰ, ਵਿਜੇ ਕੁਮਾਰ ਸ਼ਰਮਾ, ਜਸਵੰਤ ਸਿੰਘ, ਜੁਗਲ ਕਿਸ਼ੋਰ, ਸ਼ਿਵ ਕੁਮਾਰ, ਐਸਡੀਸੀ ਸੁਖਦੇਵ ਸਿੰਘ ਅਤੇ ਹੋਰ ਪੈਨਸ਼ਨਰ ਹਾਜ਼ਰ ਸਨ।
ਅੱਜ ਅਸੀਂ ਅੰਮ੍ਰਿਤਸਰ ਵਿਖੇ Punjab State Ministerial Pensioners Association ਦੀ ਮੀਟਿੰਗ ਕਰ ਰਹੇ ਹਾਂ।
ਮੀਟਿੰਗ ਦਾ ਸਾਡਾ ਜਿਹੜਾ ਮਕਸਦ ਹੈ ਕਿ ਪੰਜਾਬ ਸਰਕਾਰ ਨੂੰ ਆਪਣੀਆਂ ਮੰਗਾਂ ਜੋ ਅਸੀਂ ਪਹਿਲਾਂ ਵੀ ਦੱਸੀਆਂ ਨੇ ਤੇ ਉਹਨਾਂ ਦੀ ਯਾਦ ਦਿਵਾਉਣਾ ਹੈ ਕਿ ਜਿਵੇਂ ਹਿੰਦੁਸਤਾਨ ਦੀਆਂ ਬਾਕੀ ਸਾਰੀਆਂ ਸਟੇਟਾਂ ਨਾਲੋਂ ਅਸੀਂ 13% ਡੀਏ ਘੱਟ ਲੈ ਰਹੇ ਹਾਂ, ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡਾ 13% ਜਿਹੜਾ ਡੀਏ ਹੈ ਤੁਰੰਤ ਰਿਲੀਜ਼ ਕੀਤਾ ਜਾਏ। ਦੂਜੀ ਸਾਡੀ ਸਭ ਤੋਂ ਵੱਡੀ ਮੰਗ ਹੈ ਵੀ ਜਿਹੜਾ ਤੁਸੀਂ ਸਾਨੂੰ ਏਰੀਅਰ ਦਿੱਤੇ ਨੇ, ਇਹ ਏਰੀਅਰ ਦੀਆਂ ਕਿਸ਼ਤਾਂ ਜਿਹੜੀਆਂ ਨੇ ਤੁਸੀਂ 2029 ਤੱਕ ਰੱਖੀਆਂ ਨੇ, ਜਦੋਂ ਕਿ ਸਰਕਾਰ ਦਾ ਆਪਣਾ ਸਮਾਂ 2027 ਚ ਪੂਰਾ ਹੋ ਜਾਣਾ। ਤੇ ਇਸ ਤਰ੍ਹਾਂ ਸਾਡਾ ਏਰੀਅਰ ਜਿਹੜਾ ਵਾ ਉਹ ਬੜਾ ਤੋੜ ਤੋੜ ਕੇ ਸਾਨੂੰ ਦਿੱਤਾ। ਇਹ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਹੋਇਆ। ਅਸੀਂ ਕਿੰਨੇ ਪੇ ਸਕੇਲ ਵੇਖੇ ਨੇ, ਕਦੀ ਸਾਡੇ ਨਾਲ ਇਹੋ ਜਿਹਾ ਧੱਕਾ ਨਹੀਂ ਆਇਆ ਜੋ ਇਸ ਸਰਕਾਰ ਵਾਰੀ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਫਿਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਜਿਹੜਾ ਏਰੀਅਰ ਹੈ ਇੱਕ ਯੱਕ ਮੁਸ਼ਤ ਕਿਸ਼ਤ ਦੇ ਵਿੱਚ ਸਾਨੂੰ ਇਕੱਠੇ ਦਾ ਇਕੱਠਾ ਦਿੱਤਾ ਜਾਏ, ਨਾ ਕਿ ਸਾਡਾ ਏਰੀਅਰ ਤੋੜ ਮਰੋੜ ਕੇ ਦਿੱਤਾ ਜਾਏ। ਇਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਅੜਚਣਾਂ ਨੇ, ਕੋਈ 85 ਸਾਲ ਤੋਂ ਪਹਿਲਾਂ, ਕੋਈ 75 ਤੋਂ 85 ਸਾਲ ਤੇ ਕੋਈ ਜਿਹੜਾ ਵੀ 58 ਤੋਂ 75 ਸਾਲ। ਇਹਦੀ ਕਲੈਰੀਫਿਕੇਸ਼ਨ ਜਿਹੜੀ ਹੈ ਸਾਡੀ ਜਥੇਬੰਦੀ ਨੇ ਮੰਗੀ ਹੈ, ਉਹ ਤੁਰੰਤ ਭੇਜੀ ਜਾਏ ਤਾਂ ਜੋ ਖਜ਼ਾਨਾ ਦਫ਼ਤਰੋਂ ਸਾਡੇ ਜਿਹੜੇ ਬਿੱਲ ਅੜੇ ਪਏ ਨੇ ਉਹ ਪਾਸ ਹੋ ਸਕਣ। ਤੇ ਜਿਹੜਾ ਲੀਵ ਇਨਕੈਸ਼ਮੈਂਟ ਦਾ ਇਹਨਾਂ ਨੇ ਸਾਡਾ ਏਰੀਅਰ ਹੈ ਉਹ ਚਾਰ ਕਿਸ਼ਤਾਂ ਦੇ ਵਿੱਚ ਕਰਤਾ। ਲੀਵ ਇਨਕੈਸ਼ਮੈਂਟ ਦਾ ਏਰੀਅਰ ਵੀ ਜਿਹੜਾ ਵਾ ਇੱਕ ਕਿਸ਼ਤ ਦੇ ਵਿੱਚ ਹੋਣਾ ਚਾਹੀਦਾ ਜਾਂ ਵੱਧੋ ਵੱਧ ਦੋ, ਲੇਕਿਨ ਅਸੀਂ ਕਿਸ਼ਤਾਂ ਦੇ ਵਿੱਚ ਨਹੀਂ ਵਿਸ਼ਵਾਸ ਰੱਖਦੇ। ਅਸੀਂ ਚਾਹੁੰਦੇ ਵੀ ਸਾਨੂੰ ਸਾਡਾ ਇਕੱਠੀ ਦੀ ਇਕੱਠੀ ਰਕਮ ਮਿਲੇ। ਬਾਕੀ ਅਸੀਂ ਇਹ ਕਹਾਂਗੇ ਵੀ ਸਾਡਾ ਮੈਡੀਕਲ ਭੱਤਾ ਜਿਹੜਾ ਵਾ ਉਹ 3000 ਰੁਪਏ ਪ੍ਰਤੀ ਮਹੀਨਾ ਕੀਤਾ ਜਾਏ ਤੇ ਜਿਹੜੀ ਕੈਸ਼ਲੈਸ ਹੈਲਥ ਸਕੀਮ ਜਿਹੜੀ ਪਹਿਲਾਂ ਹੁੰਦੀ ਸੀ ਉਹ ਸੋਧ ਕੇ ਦੁਬਾਰਾ ਲਾਗੂ ਕੀਤੀ ਜਾਏ। ਸਾਡੇ ਜਿਹੜੇ ਆ ਪੈਨਸ਼ਨਰ, ਦੇਖੋ ਪੰਜਾਬ ਦੇ ਵਿੱਚ ਜਿੰਨੇ ਪੈਨਸ਼ਨਰ ਨੇ, ਬਹੁਤ ਸਾਰੇ ਪੈਨਸ਼ਨਰ ਰੱਬ ਨੂੰ ਪਿਆਰੇ ਹੋ ਗਏ। ਸਕੇਲਾਂ ਦੇ ਜਿਹੜੇ ਏਰੀਅਰ ਉਡੀਕਦੇ ਉਡੀਕਦੇ, ਆਪਣੀਆਂ ਮੰਗਾਂ ਜਿਹੜੀਆਂ ਉਡੀਕਦੇ ਉਡੀਕਦੇ ਵੀ ਸਾਡੀਆਂ ਮੰਗਾਂ ਅੱਜ ਪੂਰੀਆਂ ਹੋਣਗੀਆਂ, ਕੱਲ੍ਹ ਪੂਰੀਆਂ ਹੋਣਗੀਆਂ, ਪਰੰਤੂ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਸਾਡੇ ਇੰਨੇ ਬਜ਼ੁਰਗ ਸਾਥੀ ਜਿਹੜੇ ਨੇ ਸਮਾਂ ਕੱਢ ਕੇ ਇੱਥੇ ਆਉਂਦੇ ਨੇ, ਉਹ ਸਰਕਾਰ ਦੇ ਮੂੰਹ ਵੱਲ ਵੇਖਦੇ ਨੇ, ਜਦੋਂ ਕਿ ਸਾਰਾ ਪਰਿਵਾਰ, ਸਾਰਾ ਸਮਾਜ ਜਿਹੜਾ ਹੈ ਪੈਨਸ਼ਨਰਾਂ ਤੇ ਮੁਲਾਜ਼ਮਾਂ ਦੇ ਸਿਰ ਤੇ ਹੀ ਚੱਲਦਾ ਹੈ। ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਅਸੀਂ 35 35, 40 40 ਸਾਲ ਜਿਹੜੇ ਨੇ ਦਫ਼ਤਰਾਂ ਦੇ ਵਿੱਚ ਆਪਣੀ ਜਵਾਨੀ ਲਗਾ ਕੇ ਇੱਥੋਂ ਤੱਕ ਪਹੁੰਚੇ ਹਾਂ ਤੇ ਜੇ ਹੁਣ ਸਾਨੂੰ ਪੈਨਸ਼ਨ ਦਾ ਸਮਾਂ ਆਇਆ ਤੇ ਸਰਕਾਰ ਸਾਡੀ ਪੈਨਸ਼ਨ ਜਿਹੜੀ ਤੋੜ ਮਰੋੜ ਕੇ ਦੇ ਰਹੀ ਹੈ, ਕਦੀ ਲੇਟ ਕਰ ਰਹੀ ਹੈ। ਪੰਜਾਬ ਨੈਸ਼ਨਲ ਬੈਂਕ ਦਾ ਹਮੇਸ਼ਾ ਹੀ ਪੰਗਾ ਰਹਿੰਦਾ, ਉਹ ਹਮੇਸ਼ਾ ਹੀ ਸਾਡੀ ਪੈਨਸ਼ਨਾਂ ਲੇਟ ਦਿੰਦੀ ਹੈ। ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਵੀ ਇਸ ਪਾਸੇ ਵੀ ਧਿਆਨ ਦੇਵੇ, ਸਾਡੇ ਪੈਨਸ਼ਨਰਾਂ ਨੂੰ ਜਿਹੜੀ ਪੈਨਸ਼ਨ ਤੇ ਜਿਹੜੇ ਹੋਰ ਟੀਏ ਡੀਏ ਵਗੈਰਾ ਨੇ ਉਹ ਸਮੇਂ-ਸਮੇਂ ਸਿਰ ਦਿੱਤੇ ਜਾਣ ਜੀ।
ਨਾਂ ਜੀ ਜਗਦੀਸ਼ ਠਾਕੁਰ ਹੈ। ਮੈਂ ਪੀਐਸਐਮਐਸਯੂ ਜ਼ਿਲ੍ਹਾ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਹਾਂ, ਜਨਰਲ ਸਕੱਤਰ ਹਾਂ। ਸਟੇਟ ਦਾ ਮੈਨੂੰ ਜਥੇਬੰਦਕ ਸਕੱਤਰ ਪਿਛਲੇ ਹਫਤੇ ਬਣਾਇਆ ਗਿਆ। ਸਾਥੀਓ, ਲੋਕਤੰਤਰ ਦਾ ਚੌਥਾ ਸਤੰਭ ਤੁਸੀਂ ਸਾਥੀ ਹੋ, ਪਰ ਅਸੀਂ ਤੁਹਾਡੇ ਮਾਧਿਅਮ ਨਾਲ ਇਹ ਦੱਸਣਾ ਚਾਹੁੰਦੇ ਹਾਂ ਵੀ 13% ਡੀਏ ਜਿਹੜਾ ਹੈ, ਸਾਨੂੰ ਸਰਕਾਰ ਘੱਟ ਦੇ ਰਹੀ ਹੈ ਔਰ ਕਹਿ ਰਹੀ ਹੈ ਵੀ ਖਜ਼ਾਨਾ ਭਰਿਆ ਹੋਇਆ। ਇਹ ਜਿਹੜੇ ਸਾਥੀ ਬੈਠੇ ਹੈ, ਇਹਨਾਂ ਨੂੰ ਬਜ਼ੁਰਗ ਕਹਿੰਦੇ, ਪਰ ਇਹ ਬਜ਼ੁਰਗ ਨਹੀਂ ਹੈ, ਇਹ ਅੱਜ ਦੀ ਯੂਥ ਨੂੰ ਜਗਾਉਣ ਵਾਲੇ ਸਾਥੀ ਨੇ। ਇਹਨਾਂ ਦਾ 42 ਮਹੀਨਿਆਂ ਦੇ ਵਿੱਚ ਕਹਿੰਦੇ ਏਰੀਅਰ ਦੇਣਾ। ਪੰਜਾਬ ਦਾ ਮੁੱਖ ਮੰਤਰੀ ਰੋਜ਼ ਕਹਿੰਦਾ ਖਜ਼ਾਨਾ ਭਰਿਆ, ਪਰ ਬਿਲਕੁਲ ਝੂਠ ਹੈ। 13% ਡੀਏ ਸਾਨੂੰ ਘੱਟ ਮਿਲ ਰਿਹਾ। ਬਿਜਲੀ ਫ੍ਰੀ ਜੋ ਦੇ ਰਹੇ ਆ, ਪੰਜਾਬ ਸਰਕਾਰ ਨਹੀਂ ਦੇ ਰਹੀ, ਇਹ ਸਾਥੀ ਦੇ ਰਹੇ ਆ, ਅਸੀਂ ਦੇ ਰਹੇ ਹਾਂ। ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਸਾਡੇ ਨਾਲ ਨਾ ਖੇਡੋ, ਨਹੀਂ ਤੇ ਅਸੀਂ ਜੇ ਪੁਰਾਣੀ ਸਰਕਾਰਾਂ ਨਹੀਂ ਰਹਿਣ ਦਿੱਤੀ ਤੇ ਇਹ ਵੀ ਨਹੀਂ ਰਹਿਣ ਦਾਂਗੇ। ਔਰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਵੀ ਇਸ ਚੀਜ਼ ਦਾ ਪ੍ਰਚਾਰ ਕਰੋ, ਜਦੋਂ ਸੀਐਮ ਸਾਹਿਬ ਆਉਂਦੇ ਆ ਜਾਂ ਇਹਨਾਂ ਦੇ ਮੰਤਰੀ ਆਉਂਦੇ ਆ, ਇਹਨਾਂ ਦਾ ਐਮਐਲਏ ਆਉਂਦਾ ਹੈ, ਵੀ ਬਿਜਲੀ ਫ੍ਰੀ ਤੁਸੀਂ ਕਹਿੰਦੇ ਅਸੀਂ ਦੇ ਰਹੇ ਹਾਂ। ਠੀਕ ਹੈ ਜੀ, ਕਿੱਦਾਂ ਦੇ ਰਹੇ ਆ ਜੀ? ਮੈਨੂੰ ਹੀ ਮਹੀਨੇ ਦਾ 10,000 ਦਾ ਨੁਕਸਾਨ ਹੋ ਰਿਹਾ, ਇਹਨਾਂ ਨੂੰ 10,000 ਦਾ ਨੁਕਸਾਨ ਹੋ ਰਿਹਾ ਤੇ ਬਿੱਲ ਤੇ ਆਉਂਦਾ 2 ਮਹੀਨੇ ਬਾਅਦ। ਤੇ ਬਿਜਲੀ ਫ੍ਰੀ ਜਿਹੜੀ ਹੈ ਮੁਲਾਜ਼ਮਾਂ ਦੇ ਸਿਰੋਂ ਦਿੱਤੀ ਜਾ ਰਹੀ ਹੈ, ਸਰਾਸਰ ਝੂਠ ਬੋਲਿਆ ਜਾ ਰਿਹਾ ਹੈ। ਔਰ ਮੈਂ ਇਹਨਾਂ ਸਾਥੀਆਂ ਨੂੰ ਇੱਕ ਵਾਰ ਫਿਰ ਬੇਨਤੀ ਕਰੂੰਗਾ ਵੀ ਤੁਸੀਂ ਅੱਗੇ ਲੱਗਣਾ ਹੈ ਔਰ ਪਿੱਛੇ ਇਹ ਸਾਥੀ ਤਿਆਰ ਬੈਠੇ ਨੇ ਔਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਚੱਲਾਂਗੇ। ਧੰਨਵਾਦ।